Waheguru ji ਕਾ ਖਾਲਸਾ, waheguru ji ਕੀ ਫਤਿਹ। janamsakhigurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਛੇਵੀਂ, ਸਮੂ ਫਤੂ ਦੀਆਂ ਟਾਹਲੀਆਂ। ਜਿਹੜੇ ਤਨਖਾਹ ਦੀ ਇੱਛਾ ਵਾਲੇ ਬੈਰਾੜ ਤੇ ਮਲਵਈ ਗੱਭਰੂ ਸਨ, ਸਤਿਗੁਰੂ ਜੀ ਨੇ ਉਹਨਾਂ ਸਾਰਿਆਂ ਨੂੰ ਜਵਾਬ ਦੇ ਦਿੱਤਾ ਤੇ ਉਹਨਾਂ ਨੂੰ ਹੀ ਸਾਥ ਰੱਖਿਆ ਜਿਹੜੇ ਸਿਦਕ ਭਰੋਸੇ ਵਾਲੇ ਤਿਆਗੀ ਤੇ ਗੁਰਮੁਖ ਸੱਜਣ ਸਨ। ਸਤਿਗੁਰੂ ਜੀ ਬੇਫਿਕਰੀ ਨਾਲ ਫਿਰਨ ਲੱਗੇ। ਚਲਦੇ ਚਲਦੇ ਸਾਹਿਬ ਨੌ ਖੇਹ ਪਿੰਡ ਆ ਪੁੱਜੇ। ਉੱਥੋਂ ਦੇ ਜੱਟ ਬੜੇ ਰੱਜੇ ਪੁੱਜੇ ਹੋਣ ਕਰਕੇ ਰਤਾ ਘਮੰਡੀ ਸਨ। ਉਹਨਾਂ ਨੇ ਸਤਿਗੁਰੂ ਜੀ ਦੀ ਸੇਵਾ ਤਾਂ ਕੀਤੀ, ਪਰ ਕੋਈ ਬਹੁਤੀ ਖੁੱਲ੍ਹ ਦਿਲੀ ਨਾਲ ਨਹੀਂ, ਸਗੋਂ ਐਵੇਂ ਚੱਲਦੇ ਸਨ। ਨਾਲ ਉਸ ਸਮੇਂ ਸਤਿਗੁਰੂ ਜੀ ਦਾ ਮਨ ਐਸਾ ਸੀ ਕਿ ਜੇ ਕੋਈ ਸੇਵਾ ਨਹੀਂ ਸੀ ਕਰਦਾ ਤਾਂ ਵੀ ਸ਼ਾਂਤ ਚਿੱਤ ਰਹਿੰਦੇ ਸਨ। ਰਾਤ ਪਈ, ਸਾਹਿਬਾਂ ਦਾ ਡੇਰਾ ਬਾਹਰ ਸੀ। ਉਸ ਸਮੇਂ ਡਾਕੇ ਵੀ ਪਿਆ ਕਰਦੇ ਸਨ ਤੇ ਵੈਰੀ ਦਾ ਵੀ ਡਰ ਰਹਿੰਦਾ ਸੀ। ਨਾਲ ਹੀ ਸਤਿਗੁਰੂ ਜੀ ਨੇ ਸਿੰਘ ਇਕੱਲਿਆਂ ਨਹੀਂ ਸਨ ਸੌਣ ਦਿੰਦੇ, ਕਿਉਂਕਿ ਤੁਰਕਾਂ ਦਾ ਡਰ ਰਹਿੰਦਾ ਸੀ ਕਿ ਧੋਖਾ ਨਾ ਕਰਨ। ਸਾਹਿਬਾਂ ਦੇ ਤੰਬੂ ਉਦਾਲੇ ਰਾਤ ਨੂੰ ਪਹਿਰਾ ਰੱਖਿਆ ਜਾਂਦਾ ਸੀ। ਪਹਿਰੇਦਾਰ ਸਾਰੀ ਰਾਤ ਬੜੀ ਹੁਸ਼ਿਆਰੀ ਨਾਲ ਪਹਿਰਾ ਦਿੰਦੇ ਸਨ। ਡੇਰੇ ਦਾ ਪਹਿਰਾ ਨਗਰ ਦੇ ਆਦਮੀਆਂ ਕੋਲੋਂ ਦਿਵਾਇਆ ਕਰਦੇ ਸਨ। ਸਾਹਿਬਾਂ ਨੇ ਜੱਟਾਂ ਨੂੰ ਪਹਿਰਾ ਪਹਿਰੇ ਵਾਸਤੇ ਆਖਿਆ। ਉਹਨਾਂ ਨੇ ਹਾਂ ਤਾਂ ਕਰ ਦਿੱਤੀ, ਪਰ ਆਪ ਪਹਿਰਾ ਦੇਣ ਦੀ ਥਾਂ ਕੰਮੀ ਡੋਗਰਾਂ ਨੂੰ ਪਹਿਰਾ ਦੇਣ ਵਾਸਤੇ ਆਖਿਆ। ਉਹ ਜੱਟਾਂ ਪਾਸੋਂ ਪੈਲੀ ਲੈ ਕੇ ਵਾਹਿਆ ਕਰਦੇ ਸਨ ਤੇ ਸਾਰੇ ਉਹਨਾਂ ਨੂੰ ਪਾਹੀ ਆਖਦੇ ਸਨ। ਡੋਗਰਾਂ ਵਿੱਚੋਂ ਸਮੂ ਤੇ ਫੱਤੂ ਦੋ ਜਵਾਨ ਪਹਿਰਾ ਦੇਣ ਵਾਸਤੇ ਆਏ। ਗਰੀਬ ਆਦਮੀ ਖੁਦਾ ਦਾ ਭੈ ਵਾਲਾ ਹੁੰਦਾ ਹੈ। ਉਹ ਸਦਾ ਰੱਬੀ ਕਹਿਰ ਕੋਲੋਂ ਡਰਦਾ ਹੋਇਆ ਸਾਧੂ ਫਕੀਰਾਂ ਦੀ ਸੇਵਾ ਕਰਦਾ ਰਹਿੰਦਾ ਹੈ, ਪਰ ਵੱਡੇ ਤੇ ਮਾਇਆਧਾਰੀ ਲੋਕ ਸੇਵਾ ਨਹੀਂ ਕਰਦੇ। ਸਮੂ ਤੇ ਫੱਤੂ ਨੇ ਸਿੱਖਾਂ ਦਾ ਭੇਸ ਧਾਰ ਕੇ ਪਹਿਰਾ ਦਿੱਤਾ, ਜਿਵੇਂ ਜੱਟਾਂ ਨੇ ਆਖਿਆ ਸੀ। ਸਤਿਗੁਰੂ ਜੀ ਨੂੰ ਸਾਰੀ ਕਾਰਵਾਈ ਦਾ ਪਤਾ ਲੱਗ ਗਿਆ। ਸਾਹਿਬ ਚੁੱਪ ਰਹੇ। ਰਾਤ ਦੇ ਸਮੇਂ ਇੱਕ ਦੋ ਵਾਰ ਉੱਠੇ ਤੇ ਪੁੱਛਿਆ, ਪਹਿਰੇ ਤੇ ਕੌਣ ਹੈ? ਸਮੂ ਤੇ ਫੱਤੂ। ਗਰੀਬ ਬੰਦੇ, ਖੁਦਾ ਭਲਾ ਕਰੇ। ਅੱਗੋਂ ਆਵਾਜ਼ ਆਉਂਦੀ ਰਹੀ ਤੇ ਖੁਦਾ ਸ਼ਬਦ ਦੱਸਦਾ ਸੀ ਕਿ ਡੋਗਰ ਮੁਸਲਮਾਨ ਸਨ। ਸਤਿਗੁਰੂ ਜੀ ਮੁਸਲਮਾਨ ਜਾਤੀ ਕੋਲੋਂ ਘਬਰਾਉਂਦੇ ਨਹੀਂ ਰਹੇ। ਉਹ ਸਮਝਦੇ ਸਨ ਕਿ ਸਾਰੀ ਕੌਮ ਸਾ, ਕੋਈ ਵੀ ਕੌਮ ਸਾਰੀ ਦੀ ਸਾਰੀ ਮਾੜੀ ਨਹੀਂ ਹੋ ਸਕਦੀ। ਵੈਰ ਜ਼ੁਲਮ ਨਾਲ ਹੈ, ਬੰਦਿਆਂ ਨਾਲ ਨਹੀਂ। ਸੁੱਖੀ ਸਾਂਦੀ ਰਾਤ ਬੀਤ ਗਈ। ਸਮੂ ਤੇ ਫੱਤੂ ਘਰ ਨੂੰ ਨਾ ਗਏ। ਸਤਿਗੁਰੂ ਜੀ ਦੇ ਚਰਨਾਂ ਵਿੱਚ ਹੀ ਬੈਠ ਗਏ। ਉਹਨਾਂ ਦੇ ਹੱਥ ਜੁੜ ਗਏ ਤੇ ਅੱਖਾਂ ਮੀਟੀਆਂ ਗਈਆਂ। ਮਨ ਹੀ ਮਨ ਉਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਉਹਨਾਂ ਦੀ ਗਰੀਬੀ ਨੂੰ ਦੂਰ ਕਰ ਦੇਣ। ਉਹਨਾਂ ਨੂੰ ਗਰੀਬੀ ਬਹੁਤ ਤੰਗ ਕਰ ਰਹੀ ਹੈ। ਉਹ ਜੱਟਾਂ ਪਾਸੋਂ ਜ਼ਮੀਨ ਲੈ ਕੇ ਵਾਹੁੰਦੇ ਹਨ। ਵਾਹੀ ਸੁਤੰਤਰ ਹੋਣੀ ਚਾਹੀਦੀ ਹੈ। ਚੋਜ਼ੀ ਪ੍ਰੀਤਮ ਉਹਨਾਂ ਦੇ ਮਨੋਭਾਵਾਂ ਨੂੰ ਜਾਣ ਗਏ, ਪਰ ਕੋਈ ਬਚਨ ਪ੍ਰਗਟ ਤੌਰ ਤੇ ਨਾ ਕੀਤਾ।
ਸਾਰਾ ਦਿਨ ਦੀਵਾਨ ਲੱਗਾ ਰਿਹਾ, ਉਪਦੇਸ਼ ਹੁੰਦੇ ਰਹੇ। ਅਗਲੇ ਦਿਨ ਉਸ ਥਾਂ ਤੋਂ ਕੂਚ ਕੀਤਾ। ਜਦੋਂ ਕੂਚ ਕਰਕੇ ਅੱਗੇ ਜਾ ਰਹੇ ਸਨ ਤਾਂ ਸਮੂ ਫੱਤੂ ਨੂੰ ਨਾਲ ਹੀ ਰੱਖ ਲਿਆ। ਪਿੰਡੋਂ ਦੂਰ ਆ ਕੇ ਖੁੱਲ੍ਹੀ ਜੂਹ ਆਈ। ਕਈਆਂ ਮੀਲਾਂ ਦੇ ਚੌਗਿਰਦ ਦੀ ਖੁੱਲ੍ਹੀ ਜੂਹ ਸੀ। ਜੂਹ ਦੀ ਧਰਤੀ ਬਹੁਤ ਉਪਜਾਊ ਤੇ ਸੁੰਦਰ ਸੀ। ਸਤਿਗੁਰੂ ਜੀ ਚਲਦੇ ਚਲਦੇ ਇੱਕ ਟਾਹਲੀਆਂ ਦੇ ਝੁੰਡ ਹੇਠਾਂ ਖਲੋ ਗਏ। ਉਸ ਵੇਲੇ ਸਾਹਿਬਾਂ ਨੇ ਸਮੂ ਤੇ ਫੱਤੂ ਨੂੰ ਸੱਦਿਆ। ਉਹਨਾਂ ਨੂੰ ਕੋਲ ਸੱਦ ਕੇ ਬਚਨ ਕੀਤਾ, ਤੁਸਾਂ ਦੀ ਸੇਵਾ ਤੇ ਅਸੀਂ ਬਹੁਤ ਪ੍ਰਸੰਨ ਹਾਂ। ਤੁਸੀਂ ਨਿਹਾਲ ਹੋਏ। ਜੋ ਮਨ ਇੱਛਾ ਹੈ ਸੋ ਪ੍ਰਗਟ ਕਰੋ। ਜਿਵੇਂ ਭੁੱਖੇ ਨੂੰ ਅੰਨ ਕਿਹਾ ਜਾਵੇ ਤਾਂ ਉਹ ਚੌਂਕ ਉੱਠਦਾ ਹੈ ਤੇ ਉਛਲ ਕੇ ਅੱਗੇ ਹੁੰਦਾ ਹੈ, ਤਿਵੇਂ ਸਮੂ ਤੇ ਫੱਤੂ ਹੱਥ ਜੋੜ ਕੇ ਹਾਜ਼ਰ ਹੋਏ। ਫੱਤੂ ਨੇ ਕਿਹਾ, ਮਹਾਰਾਜ, ਅਸੀਂ ਗਰੀਬ ਹਾਂ, ਸਾਡੀ ਗਰੀਬੀ ਦੂਰ ਕਰੋ। ਸਾਨੂੰ ਸੁਤੰਤਰ ਭੂਮੀ ਚਾਹੀਦੀ ਹੈ, ਇਸ ਦੀ ਕਿਰਪਾ ਕਰੋ। ਮਿਹਨਤੀ ਬੰਦੇ ਹਾਂ, ਹੋਰ ਅਸੀਂ ਕੁਝ ਨਹੀਂ ਮੰਗਦੇ। ਫੱਤੂ ਦਾ ਬੋਲ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਇੱਥੇ ਅਸੀਂ ਡੇਰਾ ਕਰਦੇ ਹਾਂ। ਤੁਸੀਂ ਘੋੜਾ ਫੇਰ ਕੇ ਜ਼ਮੀਨ ਮੱਲ ਲਵੋ ਤੇ ਇਹਨਾਂ ਟਾਹਲੀਆਂ ਹੇਠ ਪਿੰਡ ਬੰਨ੍ਹ ਲਵੋ। ਤੁਸਾਂ ਦਾ ਪਿੰਡ ਵਲਿਆ ਜਾਵੇਗਾ ਤੇ ਅਸੀਂ ਅੱਗੇ ਜਾਵਾਂਗੇ। ਜਾਓ, ਘੋੜਾ ਫੇਰੋ, ਤੁਸਾਂ ਦਾ ਘੋੜਾ ਕੋਈ ਨਹੀਂ ਰੋਕੇਗਾ। ਚੰਗੀ ਤਰ੍ਹਾਂ ਵਾਹੁਣਾ ਤੇ ਰੱਜ ਕੇ ਖਾਣਾ। ਉਸ ਵੇਲੇ ਫੱਤੂ ਤੇ ਸਮੂ ਘੋੜਿਆਂ ਤੇ ਸਵਾਰ ਹੋ ਗਏ। ਦੂਰ ਦੂਰ ਤੱਕ ਉਹਨਾਂ ਨੇ ਘੋੜੇ ਫੇਰੇ। ਉਸ ਦੇ ਪਿੱਛੋਂ ਟਾਹਲੀਆਂ ਵੱਢ ਕੇ ਝੁੱਗੀਆਂ ਪਾਉਣੀਆਂ ਆਰੰਭ ਕੀਤੀਆਂ। ਦੋ ਦਿਨਾਂ ਵਿੱਚ ਝੁੱਗੀਆਂ ਪੈ ਗਈਆਂ। ਉਹ ਆਪਣੇ ਨਾਲ ਡੰਗਰ ਤੇ ਬਾਲ ਬੱਚਾ ਉੱਥੇ ਲੈ ਆਏ, ਖੁਸ਼ੀ ਨਾਲ ਰਹਿਣ ਲੱਗੇ। ਅਜੇ ਤੱਕ ਉਹਨਾਂ ਦੇ ਪਿੰਡ ਨੂੰ ਸਮੂ ਤੇ ਫੱਤੂ ਦੀਆਂ ਟਾਹਲੀਆਂ ਆਖਿਆ ਜਾਂਦਾ ਹੈ, ਕਿਉਂਕਿ ਸਤਿਗੁਰੂ ਜੀ ਨੇ ਦੋਹਾਂ ਸੇਵਕਾਂ ਨੂੰ ਨਿਹਾਲ ਕੀਤਾ ਸੀ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਸੱਚੇ ਪਾਤਸ਼ਾਹ ਜੀ। ਉਹ ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।